ਆ ਗਿਆ ਬਈ, ਆ ਗਿਆ। ਬਾਈ, ਭਾਬੀ, ਤੁਸੀਂ ਆਓ, ਅੰਦਰ ਆਓ ਬਾਈ, ਫਟਾਫਟ ਆ ਜਾਓ ਬਾਈ। ਯਾਰ, ਇੰਨੇ ਦਿਨਾਂ ਬਾਅਦ ਬਾਈ, ਖੁਸ਼ੀ ਕਰਤਾ ਯਾਰ ਤੈਂ ਤਾਂ। ਬੈਠੋ ਬਾਈ, ਬੈਠੋ। ਹੋਰ ਘਰੇ ਸਭ ਠੀਕ ਠਾਕ ਹੈ ਬਾਈ?
ਸਭ ਠੀਕ ਠਾਕ ਹੈ ਪ੍ਰੀਤ।
ਬਾਈ ਯਾਰ, ਤੁਸੀਂ ਦੱਸਿਆ ਵੀ ਨਹੀਂ ਮੈਨੂੰ, ਫੋਨ ਹੀ ਕਰ ਦਿੰਦੇ, ਮੈਂ ਤੁਹਾਨੂੰ ਜਾ ਕੇ ਲੈ ਆਉਂਦਾ ਅੱਡੇ ਤੋਂ।
ਫੋਨ ਕੀ ਕਰ ਦਿੰਦੇ ਪ੍ਰੀਤ, ਅਚਾਨਕ ਹੀ ਆਉਣਾ ਹੋ ਗਿਆ। ਪਿੰਡ ਡਾਕਟਰ ਨੂੰ ਦਿਖਾਇਆ ਸੀਗਾ, ਲੱਤ 'ਚ ਬਹੁਤ ਜ਼ਿਆਦਾ ਦਰਦ ਹੋਣ ਲੱਗ ਗਿਆ ਸੀ। ਉਹ ਕਹਿੰਦਾ ਸ਼ਹਿਰ ਜਾ ਕੇ ਕਿਸੇ ਢੰਗ ਦੇ ਡਾਕਟਰ ਤੋਂ ਇਲਾਜ ਕਰਾਉਣਾ ਪੈਣਾ ਹੈ, ਤੇ ਸ਼ਹਿਰ ਤੇਰੇ ਤੋਂ ਸਿਵਾ ਸਾਡਾ ਹੈ ਹੀ ਕੌਣ? ਤੇ ਅਸੀਂ ਦੋਨਾਂ ਨੇ ਸੋਚਿਆ ਕਿ ਸ਼ਹਿਰ ਤੇਰੇ ਕੋਲ ਚੱਲ ਕੇ ਇਲਾਜ ਕਰਾ ਲੈਂਦੇ ਹਾਂ।
ਯਾਰ ਬਾਈ, ਜੇ ਇੰਨੀ ਜ਼ਿਆਦਾ ਦਿੱਕਤ ਸੀ, ਤੁਸੀਂ ਮੈਨੂੰ ਫੋਨ ਕਰ ਦਿੰਦੇ, ਆਪਾਂ ਪਹਿਲਾਂ ਹੀ ਜਾ ਕੇ ਡਾਕਟਰ ਕੋਲ ਚੈੱਕ ਕਰਾਏ ਆਉਂਦੇ। ਪਰ ਕੋਈ ਗੱਲ ਨਹੀਂ, ਸਵੇਰੇ ਮੈਂ ਤੁਹਾਡੇ ਨਾਲ ਖੁਦ ਜਾਊਂਗਾ ਤੇ ਆਪਾਂ ਸ਼ਹਿਰ ਦੇ ਸਭ ਤੋਂ ਵਧੀਆ ਡਾਕਟਰ ਕੋਲ ਜਾ ਕੇ ਤੁਹਾਡੀ ਲੱਤ ਦਾ ਇਲਾਜ ਕਰਾਵਾਂਗੇ।
ਸਾਨੂੰ ਤੇਰੇ ਤੋਂ ਆਹੀ ਉਮੀਦ ਸੀ।
ਲੈ ਬਾਈ, ਗੱਲਾਂ ਗੱਲਾਂ 'ਚ ਮੈਂ ਤੁਹਾਨੂੰ ਚਾਹ ਪਾਣੀ ਦਾ ਤਾਂ ਪੁੱਛਿਆ ਹੀ ਨਹੀਂ। ਖੜ ਜਾਓ, ਗਿਫਟੀ ਨੂੰ ਬੁਲਾਉਣਾ। ਗਿਫਟੀ,
ਹਾਂਜੀ।
ਉਹ ਬਾਹਰ ਆਈ ਕੇਰਾਂ।
ਹਾਂਜੀ।
ਆ ਦੇਖ, ਪਿੰਡੋਂ ਬਾਈ ਹੋਣੀ ਆਏ ਆ, ਚਾਹ ਚੂ ਬਣਾ ਫਿਰ ਬਾਈ ਹੋਣਾਂ ਵਾਸਤੇ।
ਹੋ, ਇਹ ਕਿੱਥੋਂ ਆ ਗਏ? ਮਸਾਂ ਪਿੰਡੋਂ ਖਹਿੜਾ ਛੁਡਾ ਕੇ ਆਈ ਸੀ, ਹੁਣ ਇੱਥੇ ਵੀ ਆ ਗਏ ਨੇ। ਮੇਰੇ ਤੋਂ ਨਹੀਂ ਬਣਦਾ ਕਿਸੇ ਦਾ ਚਾਹ ਪਾਣੀ, ਮੈਂ ਨੌਕਰਾਣੀ ਥੋੜੀ ਹੈ ਕਿਸੇ ਦੀ।
ਹੋਰ ਦੱਸੋ ਬਾਈ, ਪਿੰਡ ਸਾਰੇ ਠੀਕ ਠਾਕ ਸੀ?
ਹਾਂ ਪ੍ਰੀਤ, ਸਭ ਠੀਕ ਠਾਕ ਹੈ।
ਕੋਈ ਤਕਲੀਫ ਤਾਂ ਨਹੀਂ ਹੋਈ ਆਉਂਦੇ ਬਾਕੀ ਫਿਰ?
ਨਾ ਨਾ, ਕੋਈ ਤਕਲੀਫ ਨਹੀਂ ਹੋਈ, ਸਫ਼ਰ ਵਧੀਆ ਰਿਹਾ।
ਪ੍ਰੀਤ, ਇੱਕ ਮਿੰਟ ਅੰਦਰ ਆਇਓ।
ਬਾਈ, ਮੈਂ ਦੋ ਮਿੰਟਾਂ 'ਚ ਹੀ ਆਉਣਾ ਹੈ, ਤੁਸੀਂ ਗੱਲਾਂ ਕਰੋ।
ਹਾਂ, ਕੋਈ ਗੱਲ ਨਹੀਂ ਪ੍ਰੀਤ। ਓਕੇ।
ਹਾਂਜੀ, ਕੀ ਹੋ ਗਿਆ?
ਇਹ ਕਿਉਂ ਆਏ ਨੇ ਯਾਰ?
ਯਾਰ, ਇਹ ਕਿਉਂ ਆਏ ਨੇ, ਇਹਦਾ ਕੀ ਮਤਲਬ ਹੁੰਦਾ?
ਤੇ ਹਾਂ, ਕੀ ਮਤਲਬ ਕੀ? ਇਹ ਆਪਣਾ ਘਰ ਆ। ਮਸਾਂ ਤਾਂ ਪਿੰਡੋਂ ਉਹਨਾਂ ਤੋਂ ਪਿੱਛਾ ਛੁਡਾ ਕੇ ਆਈ ਸੀ, ਹੁਣ ਸ਼ਹਿਰ ਵੀ ਆ ਗਏ ਸਾਡੇ ਪਿੱਛੇ।
ਯਾਰ ਗਿਫਟੀ, ਬਾਈ ਦੀ ਨਾ ਤਬੀਅਤ ਖਰਾਬ ਆ, ਉਹਦੀ ਲੱਤ ਜ਼ਿਆਦਾ ਦਰਦ ਕਰ ਰਹੀ ਸੀ, ਉਹ ਤਾਂ ਕਰਕੇ ਇੱਥੇ ਚੈੱਕ ਕਰਾਉਣ ਆਏ ਆ।
ਗੁਰਵਿੰਦਰ ਯਾਰ, ਪਿਆਸ ਬਹੁਤ ਲੱਗੀ ਹੈ, ਪਾਣੀ ਲੈ ਕੇ ਆਣਾ।
ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਠੀਕ ਹੈ।
ਤੇ ਜੇ ਬਾਈ ਬਿਮਾਰ ਆ ਤਾਂ ਮੈਨੂੰ ਤਾਂ ਉਹਦੇ ਨਾਲ ਖੜਨਾ ਹੀ ਪਊਗਾ ਨਾ ਯਾਰ।
ਤੁਸੀਂ ਨਾਲ ਖੜੋ, ਪੈਸੇ ਦੇ ਦਿਓ ਨਾ। ਮੈਂ ਨਹੀਂ ਆਪਦੇ ਘਰੇ ਕਿਸੇ ਨੂੰ ਰੱਖ ਸਕਦੀ। ਮੇਰੇ ਤੋਂ ਨਹੀਂ ਬਣਨੀਆਂ ਕਿਸੇ ਦੀਆਂ ਰੋਟੀਆਂ। ਤੁਹਾਨੂੰ ਪਤਾ ਮੈਂ ਤਾਂ ਖੁਦ ਆਨਲਾਈਨ ਮੰਗਾ ਕੇ ਖਾਂਦੀ ਆ, ਮੈਂ ਕਿੱਥੋਂ ਕਿਸੇ ਦੀਆਂ ਰੋਟੀਆਂ ਬਣਾ ਲੂੰਗੀ? ਮੈਨੂੰ ਨਹੀਂ ਪਤਾ, ਤੁਸੀਂ ਉਹਨਾਂ ਨੂੰ ਕੱਢ ਦਿਓ।
ਯਾਰ, ਉਹਨਾਂ ਨੂੰ ਐਵੇਂ ਕਿਵੇਂ ਕੱਢ ਦੇਵਾਂ? ਮੇਰਾ ਭਰਾ ਹੈ ਉਹ, ਨਿੱਕੇ ਹੁੰਦੇ ਤੋਂ ਹੁਣ ਤੱਕ ਮੇਰੀ ਹਰੇਕ ਗੱਲ ਮੰਨੀ ਆ ਉਹਨੇ। ਆਪਦੀਆਂ ਪਤਾ ਨਹੀਂ ਕਿੰਨੀਆਂ ਖੁਆਇਸ਼ਾਂ ਮਾਰ ਕੇ ਮੈਨੂੰ ਪੜ੍ਹਾਇਆ। ਮੈਨੂੰ ਜਦੋਂ ਵੀ ਪੈਸੇ ਦੀ ਲੋੜ ਹੁੰਦੀ ਸੀ, ਮੈਂ ਬਾਈ ਨੂੰ ਇੱਕ ਵਾਰੀ ਕਹਿੰਦਾ ਤੇ ਬਾਈ ਉਸੇ ਵੇਲੇ ਮੇਰੇ ਹੱਥ 'ਚ ਪੈਸੇ ਧਰ ਦਿੰਦਾ। ਮੈਨੂੰ ਕਦੇ ਪਿਓ ਦੀ ਕਮੀ ਨਹੀਂ ਮਹਿਸੂਸ ਹੋਣ ਦਿੱਤੀ ਉਸ ਬੰਦੇ ਨੇ। ਇੱਕ ਤੇਰੇ ਕਰਕੇ ਮੈਂ ਉਹਨੂੰ ਪਿੰਡ ਛੱਡ ਕੇ ਇੱਥੇ ਬੈਠਾ, ਤੇ ਜੇ ਹੁਣ ਮੇਰੇ ਕੋਲੇ ਦੋ ਦਿਨ ਬਾਈ ਆ ਵੀ ਗਿਆ, ਤੈਨੂੰ ਉਹ ਵੀ ਚੁੱਭਦਾ ਯਾਰ।
ਪ੍ਰੀਤ, ਮੈਨੂੰ ਇਹਨਾਂ ਗੱਲਾਂ ਨਾਲ ਕੋਈ ਲੈਣਾ ਦੇਣਾ ਨਹੀਂ, ਇਹ ਮੇਰਾ ਘਰ ਆ, ਮੈਨੂੰ ਇੱਥੇ ਕੋਈ ਨਹੀਂ ਚਾਹੀਦਾ ਮੇਰੇ ਬਿਨਾਂ।
ਯਾਰ ਗਿਫਟੀ, ਜੇ ਇਦਾਂ ਦੀ ਗੱਲ ਹੈ ਨਾ, ਤਾਂ ਫਿਰ ਮੈਨੂੰ ਤਾਂ ਮੇਰਾ ਭਰਾ ਚਾਹੀਦਾ, ਬਾਕੀ ਤੇਰੀ ਮਰਜ਼ੀ, ਜੋ ਹੁੰਦਾ ਕਰ ਲਾ।
ਤੁਸੀਂ ਚੱਲੋ।
ਕੀ ਗੱਲ, ਪਾਣੀ ਨਹੀਂ ਲੈ ਕੇ ਆਈ?
ਨਹੀਂ, ਤੁਸੀਂ ਚੱਲੋ।
ਗੱਲ ਕੀ ਹੋ ਗਈ?
ਮੈਂ ਕਿਹਾ ਨਾ, ਤੁਸੀਂ ਚੱਲੋ।
ਗੱਲ ਤਾਂ ਦੱਸ, ਕੀ ਹੋ ਗਈ?
ਰੁਕ ਜਾ ਭਾਬੀ, ਨਾਲੇ ਬਾਈ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ।
ਗੱਲ ਕੀ ਹੋਈ ਹੈ ਪ੍ਰੀਤ?
ਗੱਲ ਕੁਛ ਨਹੀਂ ਹੋਈ ਭਾਬੀ, ਤੁਸੀਂ ਜੋ ਕੁਛ ਵੀ ਸੁਣਿਆ ਮੈਂ ਤੁਹਾਨੂੰ ਦੇਖ ਲਿਆ ਸੀਗਾ। ਨਾਲੇ ਬਾਈ, ਜੇ ਉਹ ਕੁਛ ਵੀ ਬੋਲਦੀ ਹੈ, ਇਹਦਾ ਮਤਲਬ ਇਹ ਤਾਂ ਨਹੀਂ ਵੀ ਮੈਂ ਵੀ ਬੇਗਾਨਾ ਹੋ ਗਿਆ। ਤੁਸੀਂ ਮੇਰੇ ਵੱਡੇ ਭਰਾ ਆ। ਬਾਈ, ਤੁਹਾਨੂੰ ਯਾਦ ਹੈ ਜਦੋਂ ਮੈਂ ਨਿੱਕਾ ਜਿਹਾ ਹੁੰਦਾ ਸੀ ਤੇ ਸਾਈਕਲ ਚਲਾਉਂਦੇ ਵਕਤ ਮੇਰੀ ਲੱਤ ਤੇ ਸੱਟ ਵੱਜੀ ਸੀ, ਉਦੋਂ ਮੈਨੂੰ ਤੁਸੀਂ ਆਪਦੀ ਢੂਈ ਤੇ ਚੱਕ ਕੇ ਡਾਕਟਰ ਕੋਲੇ ਲੈ ਕੇ ਗਏ ਸੀ। ਤੇ ਕੀ ਮੈਂ ਇੰਨਾ ਨਿਕੰਮਾ ਹੋ ਗਿਆ ਵੀ ਮੇਰੇ ਭਰਾ ਨੂੰ ਤਕਲੀਫ ਹੈ ਤੇ ਮੈਂ ਉਹਦੇ ਕੰਮ ਨਾ ਆਉਂਗਾ? ਨਾਲੇ ਭਾਬੀ, ਤੁਹਾਡੇ ਹੁੰਦਿਆਂ ਮੈਨੂੰ ਕਦੇ ਮਾਂ ਦੀ ਕਮੀ ਨਹੀਂ ਮਹਿਸੂਸ ਹੋਈ। ਤੁਸੀਂ ਮੈਨੂੰ ਪੁੱਤਾਂ ਵਾਂਗੂ ਰੱਖਿਆ, ਤੇ ਅੱਜ ਜੇ ਉਹ ਬਗਾਨੀ ਧੀ ਆ ਗਈ ਤਾਂ ਉਹਦੇ ਪਿੱਛੇ ਮੈਂ ਆਪਣੇ ਖੂਨ ਦੇ ਰਿਸ਼ਤੇ ਭੁੱਲ ਜਾਊਂਗਾ? ਨਹੀਂ ਬਾਈ, ਇਹ ਨਹੀਂ ਹੋ ਸਕਦਾ।
ਨਹੀਂ ਪ੍ਰੀਤ, ਤੂੰ ਮੇਰਾ ਛੋਟਾ ਭਰਾ ਹੈ ਤੇ ਮੇਰੇ ਪੁੱਤਾਂ ਵਰਗਾ ਵੀ ਹੈ। ਮੈਂ ਤੇਰਾ ਘਰ ਨਹੀਂ ਖਰਾਬ ਕਰਨਾ ਚਾਹੁੰਦਾ। ਜੇ ਉਹਨੂੰ ਲੱਗਦਾ ਕਿ ਸਾਡੇ ਰਹਿਣ ਤੋਂ ਉਹਨੂੰ ਕੋਈ ਇੱਥੇ ਤਕਲੀਫ ਹੈ ਤਾਂ ਅਸੀਂ ਚਲੇ ਜਾਂਦੇ ਹਾਂ। ਅਸੀਂ ਤਾਂ ਵੈਸੇ ਵੀ ਇੱਥੇ ਤਿੰਨ ਚਾਰ ਦਿਨ ਆਪਦੇ ਇਲਾਜ ਵਾਸਤੇ ਹੀ ਆਏ ਸੀਗੇ, ਅਸੀਂ ਆਪਦਾ ਕੋਈ ਹੋਰ ਟਿਕਾਣਾ ਦੇਖ ਲਾਂਗੇ।
ਨਹੀਂ ਬਾਈ, ਆਹ ਤੁਹਾਡਾ ਵੀ ਘਰ ਹੈ। ਜੇ ਕਿਸੇ ਨੂੰ ਘਰੋਂ ਜਾਣ ਦੀ ਲੋੜ ਪਈ ਨਾ, ਤਾਂ ਉਹ ਜਾਊਗੀ, ਤੁਸੀਂ ਨਹੀਂ।
ਪ੍ਰੀਤ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਏਦਾਂ ਨਹੀਂ ਬੋਲਣਾ ਚਾਹੀਦਾ ਸੀ।
ਗਿਫਟੀ, ਜੇ ਤੂੰ ਮਾਫੀ ਮੰਗਣੀ ਹੈ ਨਾ, ਤਾਂ ਮੇਰੇ ਭਰਾ ਭਰਜਾਈ ਤੋਂ ਮੰਗ, ਜਿਨ੍ਹਾਂ ਦਾ ਇੰਨਾ ਦਿਲ ਦੁਖਿਆ।
ਵੀਰੇ, ਮੈਨੂੰ ਮਾਫ ਕਰ ਦਿਓ, ਮੇਰੀ ਵੀ ਗਲਤੀ ਨਹੀਂ ਆ। ਮੈਂ ਕਦੀ ਫੈਮਿਲੀ 'ਚ ਰਹਿ ਕੇ ਨਹੀਂ ਦੇਖਿਆ ਤੇ ਮੈਨੂੰ ਪਤਾ ਵੀ ਨਹੀਂ ਕਿ ਫੈਮਿਲੀ ਕੀ ਹੁੰਦੀ ਆ। ਪਰ ਅੱਜ ਜਦੋਂ ਮੈਂ ਪ੍ਰੀਤ ਦੀਆਂ ਗੱਲਾਂ ਸੁਣੀਆਂ ਨਾ, ਤਾਂ ਅਹਿਸਾਸ ਹੋਇਆ ਕਿ ਇੱਕ ਇਨਸਾਨ ਲਈ ਉਹਦੀ ਫੈਮਿਲੀ ਸਭ ਤੋਂ ਜ਼ਰੂਰੀ ਹੁੰਦੀ ਆ। ਪਰ ਹੋ ਸਕੇ ਤਾਂ ਮੈਨੂੰ ਮਾਫ ਕਰ ਦਿਓ।
ਕੋਈ ਨਾ ਗਿਫਟੀ, ਤੂੰ ਮਾਫੀ ਨਾ ਮੰਗ, ਤੂੰ ਸਭ ਤੋਂ ਛੋਟੀ ਹੈ ਤੇ ਛੋਟਿਆਂ ਤੋਂ ਗਲਤੀਆਂ ਹੁੰਦੀਆਂ ਰਹਿੰਦੀਆਂ। ਵੱਡਿਆਂ ਦਾ ਫਰਜ਼ ਹੈ ਛੋਟਿਆਂ ਨੂੰ ਮਾਫ ਕਰਨਾ। ਨਾਲੇ ਅਸੀਂ ਤਾਂ ਤਾਂ ਜਾ ਰਹੇ ਸੀਗੇ ਕਿ ਸਾਡੇ ਕਾਰਨ ਤੁਹਾਨੂੰ ਦੋਨਾਂ ਨੂੰ ਕੋਈ ਤਕਲੀਫ ਨਾ ਹੋਵੇ ਤੇ ਤੁਹਾਡੇ ਦੋਨਾਂ ਦਾ ਰਿਸ਼ਤਾ ਖਰਾਬ ਨਾ ਹੋਵੇ।
ਚੱਲ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਆਪਾਂ ਮਿਲ ਕੇ ਚਾਹ ਬਣਾਉਂਦੇ ਆ।
ਹਾਂ, ਠੀਕ ਹੈ। ਆਇਆ ਬਈ।
ਤੁਹਾਨੂੰ ਪਤਾ, ਮੈਨੂੰ ਚਾਹ ਦੇ ਨਾਲ ਬਹੁਤ ਸਵਾਦ ਸਨੈਕਸ ਵੀ ਹੁੰਦੇ ਨੇ।